ਨਹੀਂ ਕਰਨ ਦਿਆਂਗੇ ਹਮਲਾ ਅਸੀਂ ਇਸ ਭਾਰਤੀ ਫੌਜ ਨੂੰ, ਪਰ ਜੰਗ ਦਾ ਮੈਦਾਨ ਤੇ ਜੰਗਾਂ ਜਸੂਸਾਂ ਰਾਹੀਂ ਜਸੂਸੀ ਕਰਕੇ ਜਿੱਤੀਆਂ ਜਾਂਦੀਆਂ। ਅਸੀਂ ਅੱਜ ਐਲਾਨ ਕਰਦੇ ਹਾਂ ਸਿੱਖਸ ਫਾਰ ਜਸਟਿਸ ਵੱਲੋਂ ਗਿਆਰਾਂ ਮਿਲੀਅਨ ਡਾਲਰ, ਗਿਆਰਾਂ ਮਿਲੀਅਨ ਡਾਲਰ ਸਿਰਫ ਪੰਜਾਬ ਦੀ ਆਜ਼ਾਦੀ ਲਈ ਚੱਲਣਾ ਚਾਹੀਦਾ ਹੈ।
ਸਹੀ ਗੱਲ ਹੈ, ਸੱਚੀ।
ਯਾਦ ਰੱਖੋ, ਪਾਕਿਸਤਾਨ ਜ਼ਿੰਦਾਬਾਦ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਗੋਦੀ ਮੀਡੀਆ, ਮੋਦੀ ਸਰਕਾਰ ਜਿਸ ਬੰਦੇ ਨੂੰ ਆਤੰਕਵਾਦੀ, ਦਹਿਸ਼ਤਗਰਦ, ਖਾਲਿਸਤਾਨੀ ਕਹਿੰਦੀ ਏ, ਉਹਨਾਂ ਦਾ ਸਟੇਟਮੈਂਟ, ਉਹਨਾਂ ਦਾ ਬਿਆਨ, ਉਹਨਾਂ ਦੀ ਜਿਹੜੀ ਗੱਲਬਾਤ ਏ, ਉਹ ਹੁੰਦੀ ਏ ਮੁਸਲਮਾਨਾਂ ਦੇ ਨਾਲ। ਉਹ ਸਪੋਰਟ ਕਰ ਰਹੇ ਨੇ ਪਾਕਿਸਤਾਨ ਨੂੰ ਤੇ ਇਹ ਕਹਿ ਰਹੇ ਨੇ ਕਿ ਅਸੀਂ ਪੰਜਾਬ ਇਸਤੇਮਾਲ ਨਹੀਂ ਹੋਣ ਦੇਵਾਂਗੇ ਕਿ ਪਾਕਿਸਤਾਨ ਤੇ ਅਗਰ ਕੋਈ ਹਮਲਾ ਕਰੇ। ਜਿਹੜੇ ਦੋ ਕਰੋੜ ਸਿੱਖ ਸਰਦਾਰ ਨੇ, ਉਹ ਮੁਸਲਮਾਨਾਂ ਦੇ ਨਾਲ ਖੜੇ ਨੇ, ਉਹ ਪਾਕਿਸਤਾਨ ਦੇ ਨਾਲ ਖੜੇ ਨੇ। ਕੀ ਗੱਲਬਾਤ ਉਹਨਾਂ ਨੇ ਕੀਤੀ, ਇਸ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸੌ ਪਾਕਿਸਤਾਨ।
ਪਾਕਿਸਤਾਨ ਦੀ ਸਰਕਾਰ, ਫੌਜ ਤੇ ਆਵਾਮ ਨੂੰ ਅਸੀਂ ਦੱਸ ਚੁੱਕੇ ਹਾਂ ਕਿ ਭਾਰਤੀ ਫੌਜਾਂ ਨੂੰ ਅਸੀਂ ਪੰਜਾਬ ਦੇ ਰਾਹੀਂ ਪਾਕਿਸਤਾਨ ਤੇ ਹਮਲਾ ਨਹੀਂ ਕਰਨ ਦਿਆਂਗੇ, ਨਹੀਂ ਕਰਨ ਦਿਆਂਗੇ ਹਮਲਾ ਅਸੀਂ ਇਸ ਭਾਰਤੀ ਫੌਜ ਨੂੰ, ਪਰ ਜੰਗ ਦਾ ਮੈਦਾਨ ਤੇ ਜੰਗਾਂ ਜਸੂਸਾਂ ਰਾਹੀਂ ਜਸੂਸੀ ਕਰਕੇ ਜਿੱਤੀਆਂ ਜਾਂਦੀਆਂ। ਅਸੀਂ ਅੱਜ ਐਲਾਨ ਕਰਦੇ ਹਾਂ ਸਿੱਖਸ ਫਾਰ ਜਸਟਿਸ ਵੱਲੋਂ ਗਿਆਰਾਂ ਮਿਲੀਅਨ ਡਾਲਰ, ਗਿਆਰਾਂ ਮਿਲੀਅਨ ਡਾਲਰ ਤੇ ਅਸੀਂ ਜਸੂਸੀ ਕਰਾਂਗੇ ਭਾਰਤੀ ਫੌਜਾਂ ਦੀ ਤੇ ਇਨਫੋਰਮੇਸ਼ਨ ਜਿਹੜੀ ਆ ਉਹ ਦਿਆਂਗੇ ਪਾਕਿਸਤਾਨ ਦੀਆਂ ਫੌਜਾਂ ਨੂੰ।
ਸਹੀ ਗੱਲ ਹੈ, ਸੱਚੀ।
ਸਿੱਖ ਫੌਜੀਓ, Hindon Air Force Station, Pathankot Air Force Station, Jalandhar Cantt, Bathinda Cantt ਤੇ ਫਿਰੋਜ਼ਪੁਰ ਕੈਂਟ, ਉੱਥੇ ਇਨਫੋਰਮੇਸ਼ਨ ਪ੍ਰੋਵਾਈਡ
ਕਿਆ ਬਾਤ!
ਇਹ ਸਾਰੇ ਬਾਰਡਰ ਨੇ ਹੈਂ ਪੰਜਾਬ ਦੇ।
ਕਰੋ ਸਿੱਖਸ ਫਾਰ ਜਸਟਿਸ ਨੂੰ ਤੇ ਗਿਆਰਾਂ ਮਿਲੀਅਨ ਡਾਲਰ ਫੰਡ ਹੈ।
ਪੰਜਾਬ।
ਇਹ ਅਸੀਂ ਜਸੂਸੀ ਇਨਫੋਰਮੇਸ਼ਨ ਪਾਕਿਸਤਾਨ ਤੇ ਪਾਕਿਸਤਾਨ ਦੀਆਂ ਫੌਜਾਂ ਨੂੰ ਦੇ ਕੇ ਇਸ ਭਾਰਤ ਦੇ ਟੁਕੜੇ ਕਰਨੇ ਐ, ਜੇ ਭਾਰਤੀ ਫੌਜਾਂ ਹਮਲਾ ਕਰਦੀਆਂ ਪਾਕਿਸਤਾਨ ਤੇ। ਸਿੱਖਸ ਫਾਰ ਜਸਟਿਸ ਐਲਾਨ ਕਰਦੀ ਹੈ ਕਿ ਸਾਡੇ ਜਿਸਮ ਦਾ ਕਤਰਾ ਕਤਰਾ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦੇ ਲਈ ਲੱਗੇਗਾ। ਅਸੀਂ ਸਾਥ ਦਿਆਂਗੇ ਪਾਕਿਸਤਾਨ ਦੀਆਂ ਫੌਜਾਂ ਦਾ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦੇ ਲਈ।
ਸਹੀ ਹੈ।
ਜੰਗ ਦੇ ਮੈਦਾਨਾਂ ਚੋਂ, ਜੰਗ ਦੇ ਮੈਦਾਨਾਂ ਚੋਂ ਜਨਮ ਲੈਂਦੇ ਐ ਨਵੇਂ ਦੇਸ਼ ਤੇ ਖਾਲਿਸਤਾਨ ਬਣੇਗਾ, ਇਸ ਜੰਗ ਚੋਂ ਨਿਕਲ ਕੇ ਆਏਗਾ। Hindon Air Force Station, Pathankot Air Force Station, ਸਿੱਖ ਫੌਜੀਓ, ਅੱਜ ਤੁਹਾਡੇ ਕੋਲ ਸਮਾਂ ਹੈ। ਇੱਕ ਸੌ ਪਚੱਤਰ ਸਾਲ ਦੀ ਗੁਲਾਮੀ ਤੁਸੀਂ ਕਰ ਰਹੇ ਹੋ, ਪਹਿਲਾਂ ਬ੍ਰਿਟਿਸ਼ ਦੀ, ਅੱਜ ਇਸ ਹਿੰਦੁਸਤਾਨ ਦੀ।
ਇੱਕ ਸੌ ਪਝੱਤਰ।
ਇਸ ਹਿੰਦੁਸਤਾਨ ਦੀ ਫੌਜਾਂ ਨੇ ਦਰਬਾਰ ਸਾਹਿਬ ਢਹਿ ਢੇਰੀ ਕੀਤਾ ਤੇ ਤਿਰੰਗਾ ਚੜਾਇਆ ਉੱਥੇ।
ਪਹਿਲੇ ਸੌ ਸਾਲ ਅੰਗਰੇਜ਼ ਦੀ।
ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਸਰੋਵਰ ਖੂਨ ਨਾਲ ਭਰ ਦਿੱਤਾ।
ਨਵੰਬਰ ਚੁਰਾਸੀ ਦੇ ਵਿੱਚ ਸਿੱਖ ਨਸਲਕੁਸ਼ੀ ਕੀਤੀ। ਫੌਜੀਓ, ਤੁਹਾਡੀਆਂ ਲਾਸ਼ਾਂ ਵੀ ਉੱਥੇ ਸੀ, ਜਿੰਦੇ ਸਾੜ ਦਿੱਤਾ ਤੁਹਾਨੂੰ ਤੇ ਤੁਹਾਡੀਆਂ ਬੀਬੀਆਂ ਦੀ ਕਤਲ ਗਾਰਤ ਹੀ ਨਹੀਂ ਕੱਲੀ ਕੀਤੀ, ਉਹਨਾਂ ਦੀ ਇੱਜ਼ਤ ਲੁੱਟੀ ਗਈ ਤੇ ਵਿਧਵਾ ਕਾਲੋਨੀ ਬਣੀ। ਮੱਥੇ ਤੇ ਕਲੰਕ ਹੈ ਸਿੱਖ ਫੌਜੀਓ ਤੁਹਾਡੇ ਤੇ ਸਾਡੇ ਸਿੱਖ ਬੀਬੀਆਂ ਵੱਲੋਂ। ਸਿੱਖ ਫੌਜੀਓ, ਤੁਸੀਂ ਜਸੂਸੀ ਕਰੋ, ਹਥਿਆਰ ਪਾਕਿਸਤਾਨ ਦੇ ਖਿਲਾਫ ਨਹੀਂ ਚੱਲਣਾ ਚਾਹੀਦਾ, ਸਿਰਫ ਪੰਜਾਬ ਦੀ ਆਜ਼ਾਦੀ ਲਈ ਚੱਲਣਾ ਚਾਹੀਦਾ ਹੈ। ਯਾਦ ਰੱਖੋ, ਪਾਕਿਸਤਾਨ ਜ਼ਿੰਦਾਬਾਦ, ਖਾਲਿਸਤਾਨ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਪੰਨੂ ਜੀ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਉਹਨਾਂ ਨੂੰ ਸਲੂਟ ਕਰਨ ਤੇ ਦਿਲ ਕਰਦਾ ਹੈ ਤੇ ਉਹਨਾਂ ਦੇ ਜਿਹੜੇ ਜਿਗਰੇ ਨੂੰ, ਉਹਨਾਂ ਦੀ ਜਿਹੜੀ ਸਟੇਟਮੈਂਟ ਨੂੰ ਸਲਾਮ ਹੈ ਕਿ ਜਿਸ ਤਰ੍ਹਾਂ ਉਹ ਬੰਦਾ ਬਿਲਕੁਲ ਖੁੱਲੇ ਦੇ ਅੰਦਰ ਸਟੇਟਮੈਂਟ ਦੇ ਰਿਹਾ ਹੈ, ਬਿਨਾਂ ਕਿਸੇ ਕੋ ਡਰ ਕੇ ਅਮਰੀਕਾ ਦੇ ਅੰਦਰ ਬੈਠਾ ਇਸ ਟਾਈਮ ਤੇ ਦੁਨੀਆ ਨੂੰ ਹਿਲਾ ਰਿਹਾ ਹੈ ਤੇ ਦੁਨੀਆ ਨੂੰ ਆਪਣੀਆਂ ਸਟੇਟਮੈਂਟਾਂ ਦੇ ਰਿਹਾ ਹੈ। ਤੇ ਗੋਦੀ ਮੀਡੀਆ, ਮੋਦੀ ਸਰਕਾਰ, ਉਹ ਜਿਨ੍ਹਾਂ ਨੂੰ ਅੱਗ ਲੱਗ ਰਹੀ ਹੈ ਤੇ ਫਟ ਰਹੇ ਨੇ ਕਿ ਇਹ ਮੁਸਲਮਾਨਾਂ ਦੀ ਤੇ ਪਾਕਿਸਤਾਨ ਦੀ ਸਪੋਰਟ ਕਿਉਂ ਕਰਦਾ ਹੈ, ਕਿਉਂਕਿ ਉਹਨਾਂ ਨੇ ਪੰਨੂ ਜੀ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ ਉਹ ਬਹੁਤ ਕਮਾਲ ਦੀਆਂ ਨੇ ਤੇ ਉਹਨਾਂ ਦੇ ਅੰਦਰ ਰਿਐਲਿਟੀ ਹੈ, ਕਿਉਂਕਿ ਉਹਨਾਂ ਨੇ ਦੇਖਿਆ ਹੈ ਕਿ ਕਿਸ ਤਰ੍ਹਾਂ ਪੋਲਿਟਿਕਸ ਖੇਲੀ ਜਾਂਦੀ ਹੈ, ਕਿਸ ਤਰ੍ਹਾਂ ਪੋਲੀਟੀਸ਼ੀਅਨ ਜਿਹੜੇ ਨੇ ਉਹ ਆਪਣੇ ਹੀ ਲੋਕਾਂ ਨੂੰ ਮਰਵਾ ਕੇ ਆਪਣੇ ਲੋਕਾਂ ਤੋਂ ਸਿੰਪਥੀ ਲੈਣ ਵਾਸਤੇ ਚੀਜ਼ਾਂ ਕਰਦੇ ਨੇ ਤੇ ਇਲਜ਼ਾਮ ਜਿਹੜਾ ਹੈ ਉਹ ਦੂਸਰੇ ਮੁਲਕ ਤੇ ਲਾਉਂਦੇ ਨੇ, ਜਿਨ੍ਹਾਂ ਦੇ ਨਾਲ ਤੁਹਾਡੇ ਸ਼ੁਰੂ ਤੋਂ ਹੀ ਤਾਲੁਕਾਤ ਬਹੁਤ ਜ਼ਿਆਦਾ ਖਰਾਬ ਹੁੰਦੇ ਨੇ। ਤੇ ਮੁਸਲਮਾਨਾਂ ਨੇ, ਪਾਕਿਸਤਾਨ ਨੇ ਹਮੇਸ਼ਾ ਸਿੱਖਾਂ ਦੀ ਸਪੋਰਟ ਕੀਤੀ ਹੈ, ਸਿੱਖੀ ਦੇ ਨਾਲ ਰਹੇ ਨੇ। ਤੇ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਜਦੋਂ ਇਹ ਜਿਹੀਆਂ ਚੀਜ਼ਾਂ ਹੋ ਰਹੀਆਂ ਨੇ, ਭਾਰਤ ਨੇ ਮੁਸਲਮਾਨਾਂ ਵਾਸਤੇ ਜਿਹੜਾ ਇੰਡੀਆ ਹੈ ਉਹ ਬੰਦ ਕਰ ਦਿੱਤਾ ਹੈ, ਫਲਾਈਟਾਂ ਬੰਦ ਕਰ ਦਿੱਤੀਆਂ ਨੇ, ਈਵਨ ਜਿਹੜੇ ਚੈਨਲ ਵਗੈਰਾ ਨੇ, ਯੂਟਿਊਬ ਚੈਨਲ ਨੇ, ਉਹਨਾਂ ਨੂੰ ਵੀ ਬੰਦ ਕਰ ਦਿੱਤਾ ਹੈ। ਲੇਕਿਨ ਸਾਡੇ ਜਿਹੜੇ ਪਾਕਿਸਤਾਨ, ਲਹਿੰਦੇ ਪੰਜਾਬ ਦੀ ਜਿਹੜੀ ਹਕੂਮਤ ਹੈ, ਉਹਨਾਂ ਨੇ ਸਿੱਖ ਯਾਤਰੀ ਜਿਹੜੇ ਆਏ ਸੀ, ਤੁਸੀਂ ਇੱਥੋਂ ਅੰਦਾਜ਼ਾ ਲਾਓ, ਜਿਹੜੇ ਕਰਤਾਰਪੁਰ ਪੰਜਾ ਸਾਹਿਬ, ਦਰਬਾਰ ਸਾਹਿਬ ਜਿਹੜੇ ਆਏ ਨੇ, ਨਨਕਾਣਾ ਸਾਹਿਬ, ਇੱਥੇ ਯਾਤਰੀਆਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਆਰਾਮ ਦੇ ਨਾਲ ਆਪਣਾ ਵੀਜ਼ਾ ਪੂਰਾ ਕਰਕੇ ਫੇਰ ਜਾ ਸਕਦੇ ਹੋ, ਜਿੰਨੀ ਦੇਰ ਤੁਸੀਂ ਰਹਿਣਾ ਚਾਹੁੰਦੇ ਹੋ ਤੁਸੀਂ ਰਹਿ ਸਕਦੇ ਹੋ। ਇਹ ਬਹੁਤ ਵੱਡੀ ਗੱਲ ਹੈ। ਤੇ ਪਾਕਿਸਤਾਨ ਨੇ ਕਿਹਾ ਕਿ ਸਿੱਖ ਸਾਡੇ ਭਰਾ ਨੇ। ਉਸੇ ਤਰ੍ਹਾਂ ਹੀ ਪੰਨੂ ਜੀ ਦੀ ਜਿਹੜੀ ਵੀਡੀਓ ਆਈ ਹੈ, ਪੰਨੂ ਜੀ ਪੰਨੂ ਜੀ ਦਾ ਜਿਹੜਾ ਇੰਟਰਵਿਊ ਹੈ, ਉਹਨਾਂ ਨੇ ਦੱਸਿਆ ਕਿ ਅਸੀਂ ਆਪਣੀ ਜਿਹੜੀ ਫੌਜ ਹੈ ਉਹ ਕਦੀ ਵੀ ਨਹੀਂ ਇਸਤੇਮਾਲ ਕਰਾਂਗੇ ਪਾਕਿਸਤਾਨ ਦੇ ਖਿਲਾਫ ਤੇ ਸਿੱਖ ਰੈਜੀਮੈਂਟ ਤੋਂ ਬਗੈਰ ਇੰਡੀਅਨ ਫੌਜ ਜਿਹੜੀ ਹੈ ਉਹਦਾ ਵਜੂਦ ਹੀ ਕੁਝ ਵੀ ਨਹੀਂ ਹੈ। ਜਿਹੜੀ ਅੱਜ ਕੱਲ ਗੱਲਾਂ ਕਰ ਰਹੀ ਹੈ ਫੌਜ, ਭਾਰਤ ਦੀ ਜਿਹੜੀ ਫੌਜ ਹੈ ਉਹ ਫੜੀ ਨਹੀਂ ਜਾ ਰਹੀ, ਉਹਦੇ ਪਿੱਛੇ ਸਭ ਤੋਂ ਵੱਡੀ ਉਹਨਾਂ ਦੀ ਜਿਹੜੀ ਬੈਕਬੋਨ ਹੈ ਉਹ ਸਿੱਖ ਰੈਜੀਮੈਂਟ ਹੈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।